ਗੱਗੇ, ਅੱਜ ਬਾਈ ਡੱਬੇ 'ਚ ਕੀ ਗੱਲਬਾਤ ਨੇ, ਸਾਰੀ ਦੱਸ ਸਾਨੂੰ।
ਡੱਬਾ ਬਈ, ਡੱਬਾ ਹੁੰਦਾ ਇੱਕ ਰਾਜ ਭਾਗ, ਜਿਵੇਂ ਪੁਰਾਣੇ ਰਾਜੇ ਰਾਣੀਆਂ ਨਹੀਂ ਹੁੰਦੇ ਸੀਗੇ?
ਹਾਂਜੀ।
ਉਵੇਂ ਹੁੰਦਾ।
ਠੀਕ ਆ ਬਾਈ।
ਬਸ ਇਹ 'ਚ ਰਾਜੇ ਦੀ ਬਾਹਲੀ ਅਹਿਮੀਅਤ ਨਹੀਂ ਹੁੰਦੀ ਡੱਬੇ 'ਚ।
ਅੱਛਾ।
ਇਹ 'ਚ ਜ਼ਿਆਦਾ ਅਹਿਮੀਅਤ ਹੁੰਦੀ ਹੈ ਰਾਣੀ ਦੀ।
ਠੀਕ ਆ, ਫਿਰ ਬਾਈ ਰਾਣੀ ਦਿਖਾ ਦੇ ਅੱਜ।
ਤੈਨੂੰ ਰਾਣੀ ਵੀ ਦਿਖਾਉਣਾ ਹੈ।
ਅੱਜ ਰਾਣੀ ਦਿਖਾ ਦੇ ਫਿਰ ਸਾਨੂੰ।
ਰਾਣੀ ਵੀ ਦਿਖਾਉਣਾ। ਇਹ ਡੱਬੇ 'ਚ ਮੰਨ ਲਾ ਜਿਹੜਾ ਰਾਣੀ ਦਾ ਕੰਮ ਹੈ, ਰਾਣੀ ਆਂਡਾ ਲਾਉਂਦੀ ਹੈ, ਸਾਰੇ ਵਰਕਰ ਨੂੰ ਮੰਨ ਲਾ ਸਾਰੇ ਨੂੰ ਕੰਮ ਲਾਉਂਦੀ ਹੈ।
ਹੂੰ। ਠੀਕ ਹੈ।
ਵਰਕਰ ਲਿਆਉਂਦਾ, ਪਾਣੀ ਲਿਆਉਂਦਾ ਕੋਈ।
ਠੀਕ ਹੈ।
ਕੋਈ ਮੰਨ ਲਾ ਇੱਕ ਨਰਸ ਮੱਖੀ ਹੁੰਦੀ ਹੈ, ਜਿਹੜੀ ਇਹਨੂੰ ਬੱਚੇ ਨੂੰ ਸਾਂਭਦੀ ਹੈ, ਉਹਨੂੰ ਖੁਰਾਕ ਦਿੰਦੀ ਹੈ।
ਠੀਕ ਹੈ। ਠੀਕ ਆ।
ਬਾਕੀ ਕੋਈ ਪਾਣੀ ਲਿਆਉਂਦੀ ਹੈ, ਕੋਈ ਸ਼ਹਿਦ ਲਿਆਉਂਦੀ ਹੈ, ਕੋਈ ਪੋਲਣ ਲਿਆਉਂਦੀ ਹੈ।
ਠੀਕ ਆ, ਅੱਡੋ ਅੱਡੀ ਕੰਮ ਵੰਡੇ ਹੋਇਆ ਬਾਈ।
ਅੱਡੋ ਅੱਡੀ ਕੰਮ ਵੰਡੇ ਹੋਏ ਨੇ।
ਠੀਕ ਆ ਬਾਈ, ਰਾਣੀ ਚੈੱਕ ਕਰਾ ਫਿਰ ਅੱਜ ਲੈ।
ਰਾਣੀ ਤੁਹਾਨੂੰ ਲਾਜ਼ਮੀ ਦਿਖਾਉਣੇ ਆ ਕਿ ਉੱਪਰ ਆਹ ਸੀ ਰਾਣੀ, ਆ ਜਾ। ਆਹ ਰਾਣੀ ਹੈ, ਇਹ ਸਾਰਿਆਂ ਤੋਂ ਲੰਬੀ ਹੁੰਦੀ ਹੈ, ਸਾਰਾ ਕੰਮ ਇਹਦੇ ਸਹਾਰੇ ਹੈ।
ਆ ਜਿਹੜੀ ਵੱਡੀ ਆ ਬਾਈ ਸਾਰਿਆਂ ਤੋਂ।
ਹਾਂ, ਸਾਰਿਆਂ ਤੋਂ। ਇੱਕ ਡੱਬੇ 'ਚ ਇੱਕ ਹੀ ਰਹਿੰਦੀ ਹੈ, ਜੇ ਦੋ ਹੋ ਜਾਣ ਇਹ ਇੱਕ ਨੂੰ।
ਅੱਛਾ।